ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, I hope ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਨਵੇਂ ਬਲੌਗ ਜੀ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਤੇ ਇੱਥੇ ਆਪਾਂ ਧਾਰ ਕੱਢਣ ਆਏ ਆ। ਇੱਥੇ ਮੰਮੀ ਜੀ ਨੇ ਖਲ ਪਾ ਕੇ ਮੱਝ ਛੱਡ ਦਿੱਤੀ। ਹੁਣ ਮੈਂ ਫਟਾਫਟ ਬਹਿ ਜਾਂਦਾ, ਵਰਨਾ ਖਲ ਖਾ ਜੂਗੀ ਸਾਰੀ। ਜੀ ਆਪਾਂ ਧਾਰ ਕੱਢ ਕੇ ਆ ਗਏ ਸੀਗੇ, ਦੋਧੀ ਨੂੰ ਵੀ ਦੁੱਧ ਪਾ ਦਿੱਤਾ ਹੈ ਆਪਾਂ। ਤੇ ਇੱਥੇ ਘਰ ਦੀ ਸਾਰੀ ਕਲੀਨਿੰਗ ਟਾਈਮ ਨਾਲ ਅੱਜ ਕੰਪਲੀਟ ਹੋ ਗਈ ਹੈ। ਤੇ ਕੱਪੜੇ ਆਪਾਂ ਕੱਲ੍ਹ ਧੋ ਦਿੱਤੇ ਸੀਗੇ। ਇੱਥੇ ਦਾਦੀ ਜੀ ਆਟਾ ਗੁੰਨ ਰਹੇ ਨੇ ਤੇ ਮੰਮੀ ਜੀ ਬਣਾ ਰਹੇ ਨੇ ਚਾਹ। ਅੱਜ ਆਪਾਂ ਰੋਟੀਆਂ ਲਾਉਣ ਤੋਂ ਪਹਿਲਾਂ ਹੀ ਕਿਚਨ ਦੀ ਕਲੀਨਿੰਗ ਕੰਪਲੀਟ ਕਰ ਦਿੱਤੀ ਸੀਗੀ। ਹੁਣ ਇੱਥੇ ਮੰਮੀ ਜੀ ਚਾਹ ਬਣਾ ਕੇ ਤੇ ਖੇਤ ਘੱਲ ਦੇਵਾਂਗੇ। ਤੇ ਜੀ ਆਹ ਜਿਹੜੀ ਕਲਿੱਪ ਹੈਗੀ ਹੈ, ਆਹ ਆਪਣੇ ਨੈਕਸਟ ਡੇ ਦੀ ਕਲਿੱਪ ਹੈ। ਕੱਲ੍ਹ ਵਾਲਾ ਵਲੌਗ ਆਪਾਂ ਕੱਲ੍ਹ ਹੀ ਮਤਲਬ ਉਸ ਜਗ੍ਹਾ ਤੋਂ ਬਣਾਉਣ ਤੋਂ ਬਾਅਦ ਬੰਦ ਕਰ ਦਿੱਤਾ ਸੀਗਾ। ਉਸ ਤੋਂ ਬਾਅਦ ਆਪਾਂ ਬਣਾਈਆਂ ਨਹੀਂ ਕਲਿੱਪਸ, ਤੇ ਇਸੇ ਕਰਕੇ ਹੁਣ ਆਪਾਂ ਅੱਜ ਕਲਿੱਪ ਬਣਾਈ ਹੈ। ਤੇ ਰਾਤ ਬਹੁਤ ਹੀ ਤੇਜ਼ ਹਨੇਰੀ ਆਈ ਸੀਗੀ, ਬਹੁਤ ਤੇਜ਼, ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਅੰਦਰ ਆਪਾਂ ਬੂਹਾ ਲਾ ਕੇ ਪਏ ਸੀ ਨਾ, ਤੇ ਅੰਦਰ ਫੇਰ ਵੀ ਮਿੱਟੀ ਆ ਹੀ ਗਈ ਸੀਗੀ। ਤੇ ਤੁਸੀਂ ਕਿਚਨ ਦਾ ਹਾਲ ਵੇਖ ਸਕਦੇ ਹੋ, ਬਾਹਰ ਤੋਂ ਤੂੜੀ ਉੱਡ ਉੱਡ ਕੇ ਸਾਰੀ ਰਸੋਈ 'ਚ ਭਰ ਗਈ ਹੈ। ਤੇ ਮਤਲਬ ਕੱਲ੍ਹ ਕਲੀਨਿੰਗ ਕੀਤੀ ਸੀ ਆਪਾਂ ਚੰਗੀ ਤਰ੍ਹਾਂ, ਪੋਚੇ ਵਗੈਰਾ ਲਾਏ ਸੀ, ਤੇ ਅੱਜ ਫੇਰ ਉਹੀ ਹਾਲ ਹੋ ਗਿਆ। ਤੇ ਜਦੋਂ ਮਤਲਬ ਹੈ ਨਾ ਆਪਾਂ ਸਾਰੀ ਕਲੀਨਿੰਗ ਕੰਪਲੀਟ ਕੀਤੀ ਹੋਵੇ ਤੇ ਇਹੋ ਜਿਹਾ ਕੁਛ ਹੋ ਜਾਵੇ ਹੈ ਨਾ, ਥਾਂ ਥਾਂ ਨਾ ਫਿਰ ਇੱਕ ਵਾਰੀ ਹਨੇਰੀ ਆ ਜਾਵੇ, ਭਲਾ ਬੂਹੇ ਲੱਗੇ ਵੀ ਹੋਣ, ਕਿਤੋਂ ਨਾ ਕਿਤੋਂ ਮਿੱਟੀ ਅੰਦਰ ਚਲੀ ਜਾਂਦੀ ਹੈ, ਤੇ ਉਹ ਇਹੋ ਛੋਟੀਆਂ ਛੋਟੀਆਂ ਜਗ੍ਹਾ ਤੋਂ ਥੋੜ੍ਹੀ ਥੋੜ੍ਹੀ ਰੇਤਾ ਚਲ ਜਾਂਦੀ ਹੈ। ਫਿਰ ਉਹ ਜਦੋਂ ਹੀ ਕਿਤੋਂ ਸਮਾਨ ਚੁੱਕਣ ਜਾਈਦਾ, ਫਿਰ ਉਹ ਕਰਿਚ ਕਰਿਚ ਕਰਦੀ ਹੈ, ਅਤੇ ਉਹ ਫਿਰ ਚੀਜ਼ ਨਾ ਵਧੀਆ ਨਹੀਂ ਲੱਗਦੀ। ਐਂ ਲੱਗਦਾ ਵੀ ਜਿਵੇਂ ਹੈ ਨਾ ਕਲੀਨਿੰਗ ਹੋਈ ਨਹੀਂ ਚੱਜ ਤਰ੍ਹਾਂ, ਜਾਂ ਜਿਵੇਂ ਕਹਿੰਦੇ ਨਾ ਆਪਾਂ ਡੀਪ ਕਲੀਨਿੰਗ, ਉਹ ਨਹੀਂ ਹੋਈ। ਅਤੇ ਹੁਣ ਇਸੇ ਕਰਕੇ ਹੁਣ ਆਪਾਂ ਨਾ ਧੁੱਪ ਨਾ ਚੜ੍ਹਨ ਦੇ ਕਰਕੇ ਆਪਾਂ ਛੇਤੀ ਛੇਤੀ ਮਤਲਬ ਵੀ ਧੁੱਪ ਇੰਨੀ ਨਾ ਚੜ੍ਹੇ ਅਤੇ ਠੰਡੇ ਠੰਡੇ ਸਾਰਾ ਕੰਮ ਨਿਬੇੜ ਲਈਏ। ਅਤੇ ਕੋਸ਼ਿਸ਼ ਤਾਂ ਪੂਰੀ ਕੀਤੀ ਸੀ, ਲੇਕਿਨ ਫਿਰ ਵੀ ਅੰਦਰਾਂ ਦੀ ਕਲੀਨਿੰਗ ਕਰਦੇ ਹੋਏ, ਡਸਟਿੰਗ ਕਰਦੇ ਹੋਏ, ਛੋਟੀਆਂ ਛੋਟੀਆਂ ਥਾਵਾਂ ਤੋਂ ਮਿੱਟੀ ਕੱਢਣ ਤੋਂ ਬਾਅਦ, ਪੋਚਾ ਲਾਉਣ ਤੋਂ ਬਾਅਦ ਹੋ ਹੀ ਗਏ ਆਪਾਂ ਲੇਟ। ਅਤੇ ਇੱਥੇ ਦਾਦੀ ਜੀ ਰੋਟੀਆਂ ਲਾਹੁਣ ਡਏ ਨੇ। ਕਿਚਨ ਦੀ ਹਜੇ ਕਲੀਨਿੰਗ ਆਪਾਂ ਨਹੀਂ ਕੀਤੀ ਗੀ। ਜਿੱਥੋਂ ਜਿੱਥੋਂ ਰੋਟੀਆਂ ਲਾਉਣੀਆਂ ਸੀ, ਉੱਥੋਂ ਉੱਥੋਂ ਆਪਾਂ ਇੱਕ ਵਾਰੀ ਜਿਹੜਾ ਵੀ ਕੂੜਾ ਹੈਗਾ ਉਹ ਸਾਈਡ ਕਰ ਦਿੱਤਾ ਸੀਗਾ, ਅਤੇ ਪੋਚਾ ਲਾ ਕੇ ਆਪਾਂ ਬੈਠ ਗਏ ਸੀਗੇ ਰੋਟੀਆਂ ਲਾਹੁਣ ਵਾਸਤੇ। ਅਤੇ ਜਦੋਂ ਰੋਟੀਆਂ ਲੱਥ ਜਾਣਗੀਆਂ, ਫਿਰ ਉਸ ਤੋਂ ਬਾਅਦ ਆਪਾਂ ਕਿਚਨ ਦੀ ਜਿਹੜੀ ਕਲੀਨਿੰਗ ਹੈਗੀ ਉਹਨੂੰ ਕੰਪਲੀਟ ਕਰਾਂਗੇ। ਅਤੇ ਇੱਕ ਵਾਰੀ ਤਾਂ ਆਪਾਂ ਬਾਹਰਲੇ ਵਿਹੜੇ 'ਚ ਝਾੜੂ ਲਾਉਣ ਤੋਂ ਬਾਅਦ ਪੋਚੇ ਲਾ ਦੇਵਾਂਗੇ। ਅਤੇ ਜੀ ਸ਼ਾਮ ਦਾ ਟਾਈਮ ਹੈਗਾ ਏ, ਅਤੇ ਆਪਾਂ ਉਸ ਤੋਂ ਬਾਅਦ ਕਲਿੱਪ ਨਹੀਂ ਬਣਾਈ ਕਿਉਂਕਿ ਕੰਮ ਬਹੁਤ ਜ਼ਿਆਦਾ ਹੋ ਗਿਆ ਸੀਗਾ, ਆਪਾਂ ਤੁਹਾਨੂੰ ਦੱਸਿਆ ਹੀ ਹੈ। ਸਾਰੇ ਘਰ ਦੀ ਕਲੀਨਿੰਗ ਕੰਪਲੀਟ ਕੀਤੀ, ਫਿਰ ਪੋਚੇ ਵਗੈਰਾ ਲਾਏ। ਇੱਥੇ ਅਲੈਕਸਾ ਮਤਲਬ ਸ਼ਾਮ ਦੇ ਟਾਈਮ ਨੂੰ ਤੁਹਾਨੂੰ ਪਤਾ ਆਪਾਂ ਬਾਹਰ ਕੱਢ ਦਿੰਦੇ ਹੁੰਦੇ ਹਾਂ, ਅਤੇ ਇੱਥੇ ਅਲੈਕਸਾ ਜਿਹੜੀ ਹੈਗੀ ਉਹ ਆਪਾਂ ਬਾਹਰ ਕੱਢ ਦਿੱਤੀ ਆ। ਮੌਸਮ ਤੁਸੀਂ ਫੇਰ ਵੇਖ ਸਕਦੇ ਹੋ ਕਿਹੋ ਜਿਹਾ ਹੋਇਆ ਪਿਆ ਇਹ, ਮਤਲਬ ਖਰਾਬ ਜਿਹਾ ਹੋਇਆ ਪਿਆ। ਅਤੇ ਹੁਣ ਫਿਰ ਮਤਲਬ ਨਾ ਮਨ 'ਚ ਇੱਕ ਡਰ ਹੈ ਵੀ ਕਿਤੇ ਫਿਰ ਨਾ ਉਹ ਆ ਜਾਵੇ ਹੈ ਨਾ ਹਨੇਰੀ। ਅਤੇ ਇੱਥੇ ਤੁਸੀਂ ਤੂੜੀ ਵੇਖ ਸਕਦੇ ਹੋ, ਜਮਾਂ ਆਪਣੇ ਗੇਟ ਦੇ ਮੂਹਰੇ ਲੱਗੀ ਹੋਈ ਹੈ, ਕਿਉਂਕਿ ਸਾਹਮਣੇ ਨਾ ਜਿਨ੍ਹਾਂ ਦੀ ਤੂੜੀ ਆ ਉਹਨਾਂ ਦਾ ਗੈਰਾਜ ਖੁੱਲ੍ਹਿਆ ਹੋਇਆ ਹੈ। ਅਤੇ ਇੱਥੇ ਪਾਪਾ ਜੀ ਅਤੇ ਅੰਕਲ ਜੀ ਜਿੰਦਰੇ ਨੂੰ ਸਹੀ ਕਰ ਰਹੇ ਨੇ। ਸ਼ਾਮ ਦੀਆਂ ਧਾਰਾਂ ਆਪਾਂ ਕੱਢ ਲਿੱਤੀਆਂ ਨੇ, ਮੰਮੀ ਜੀ ਪੱਠੇ ਪਾ ਦੇਣਗੇ ਅਤੇ ਇੱਥੋਂ ਦਾ ਜਿਹੜਾ ਹਾਤੇ ਦਾ ਕੰਮ ਹੋਊਗਾ ਉਹ ਸਾਰਾ ਕੰਪਲੀਟ ਹੋ ਜਾਊਗਾ।
ਤੇ ਜੀ ਇਹ ਸ਼ਾਮ ਦਾ ਟਾਈਮ ਹੈਗਾ ਏ, ਆਪਾਂ ਆਏ ਸੀਗੇ ਖੇਤ ਤੇ ਇੱਥੇ ਆਪਣਾ ਟਿਊਬਵੈੱਲ ਚੱਲ ਰਿਹਾ ਸੀਗਾ ਤੇ ਤੁਸੀਂ ਸ਼ਾਮ ਦਾ ਮੌਸਮ ਵੇਖ ਸਕਦੇ ਹੋ। ਸਵੇਰੇ ਮਤਲਬ ਜਦੋਂ ਬਾਰਿਸ਼ ਪਈ ਸੀ, ਉਸ ਤੋਂ ਬਾਅਦ ਬਹੁਤ ਠੰਡੀ ਹਵਾ ਚੱਲਣ ਡਈ ਸੀਗੀ ਤੇ ਦੁਪਹਿਰ ਦੇ ਟਾਈਮ ਫਿਰ ਉਹੋ ਜਿਹਾ ਹੀ ਮੌਸਮ ਹੋ ਗਿਆ ਸੀਗਾ, ਮਤਲਬ ਗਰਮੀ ਐ ਸੀਤ ਵਗਣ ਲੱਗ ਗਈ ਸੀਗੀ, ਮਤਲਬ ਬਹੁਤ ਜ਼ਿਆਦਾ ਗਰਮੀ ਹੋ ਗਈ ਸੀਗੀ। ਤੇ ਅੱਜ ਆਪਣਾ ਮਤਲਬ ਸਵੇਰ ਤੋਂ ਹੀ ਪਾਣੀ ਲੱਗ ਰਿਹਾ ਹੈ ਖੇਤ, ਆਪਾਂ ਵੱਤਰ ਲਾਇਆ ਹੈ ਨਾ। ਤੇ ਚਲੋ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤਬ ਤੱਕ ਲਈ okay, good bye, safe home.